ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਵਿਸ਼ੇਸ਼ ਤੌਰ ਤੇ ਜਾਗਰੂਕ ਕਰਾਂਗੇ, ਕਿਉਂਕਿ ਦੀਵਾਲੀ ਦਾ ਜਿਹੜਾ ਤਿਉਹਾਰ ਆ ਉਹ ਲਗਾਤਾਰ ਚੱਲ ਰਿਹਾ। ਦੀਵਾਲੀ ਦੇ ਤਿਉਹਾਰ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਪਟਾਕੇ ਜਿਹੜੇ ਨੇ ਉਹ ਚਲਾਏ ਜਾਂਦੇ ਨੇ। ਕੀ ਆਖਰਕਾਰ ਇਸ ਪਟਾਕੇ ਚਲਾਉਣ ਦੇ ਨਾਲ ਤੁਹਾਡੀ ਸਿਹਤ ਦੇ ਨਾਲ ਕਿੰਨਾ ਕੁ ਖਿਲਵਾੜ ਹੁੰਦਾ ਹੈ, ਤੁਹਾਡੀ ਸਿਹਤ ਦੇ ਉੱਪਰ ਕਿੰਨਾ ਕੁ ਅਸਰ ਪੈਂਦਾ ਹੈ, ਇਹ ਸਾਰੀ ਤੁਹਾਨੂੰ ਜਾਣਕਾਰੀ ਜਿਹੜੀ ਅੱਜ Bolda Punjab ਦੇ ਵਿੱਚ ਸਾਂਝੀ ਕਰਾਂਗੇ ਕਿ ਤੁਹਾਨੂੰ ਕਿਵੇਂ ਇਸ ਦੀਵਾਲੀ ਦੇ ਦਿਨਾਂ ਤੇ ਬਚਿਆ ਜਾ ਸਕਦਾ ਤੇ ਹੋ ਸਕੇ ਤਾਂ ਪਟਾਕਿਆਂ ਦੀ ਜਿਹੜੀ ਵਰਤੋਂ ਆ ਉਹ ਨਾ ਕੀਤੀ ਜਾਵੇ। ਇਹ ਸਾਰੀ ਜਿਹੜੀ ਹੈ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਕੀ ਸਮਝਦੇ ਹੋ, ਬੇਸ਼ੱਕ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਪ੍ਰਦੂਸ਼ਣ ਕੰਟਰੋਲ ਵੀ ਜਿਹੜਾ ਆਪਣੇ ਪੱਧਰ ਤੇ ਜਾਗਰੂਕ ਕਰਦਾ, ਸਰਕਾਰਾਂ ਵੀ ਜਾਗਰੂਕ ਕਰਦੀਆਂ ਨੇ, ਸਕੂਲ ਦੇ ਵਿੱਚ ਕੈਂਪ ਵੀ ਲਗਾਏ ਜਾਂਦੇ ਨੇ ਕਿ ਜਿਹੜਾ ਦੀਵਾਲੀ ਦੇ ਦਿਨਾਂ 'ਚ ਜਿਹੜਾ ਪਟਾਕਿਆਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਹੋ ਸਕੇ ਗ੍ਰੀਨ ਦੀਵਾਲੀ ਜਿਹੜੀ ਆ ਉਹ ਮਨਾਈ ਜਾਵੇ। ਕਿ ਤੁਹਾਨੂੰ ਲੱਗਦਾ ਹੈ ਕਿ ਉਸ ਪ੍ਰਚਾਰ ਤੇ ਪ੍ਰਸਾਰ ਦਾ ਕੋਈ ਅਸਰ ਆ ਉਹ ਦੇਖਣ ਨੂੰ ਮਿਲਦਾ ਹੈ?
ਅਹ ਦੇਖੋ ਅਮਰਜੀਤ, ਜਿਵੇਂ ਤੁਸੀਂ ਕਿਹਾ ਕਿ ਸਰਕਾਰਾਂ ਆਪਣੇ ਪੱਧਰ ਤੇ ਕੰਮ ਕਰਦੀਆਂ, ਪ੍ਰਸ਼ਾਸਨ ਆਪਣੇ ਪੱਧਰ ਤੇ ਕੰਮ ਕਰਦਾ, ਪਰ ਜਦੋਂ ਗੱਲ ਆਮ ਲੋਕਾਂ ਦੀ ਆਉਂਦੀ ਹੈ ਤਾਂ ਉੱਥੇ ਆ ਕੇ ਜਾਗਰੂਕਤਾ ਨਜ਼ਰ ਨਹੀਂ ਆਉਂਦੀ।
ਹੂੰ ਬਿਲਕੁਲ ਨਹੀਂ ਆਉਂਦੀ।
ਸਮਾਜ ਸੇਵੀ ਜਥੇਬੰਦੀਆਂ ਲੱਗੀਆਂ ਹੋਈਆਂ, ਸਿਹਤ ਵਿਭਾਗ ਲੱਗਿਆ ਹੋਇਆ, ਸਰਕਾਰ ਵੱਡੇ ਵੱਡੇ ਇਸ਼ਤਿਹਾਰ ਜਿਹੜੇ ਪੇਜ ਦਿੰਦੀ ਹੈ, ਫਿਰ ਸਾਰੇ ਲਗਭਗ ਸੋਸ਼ਲ ਮੀਡੀਆ ਚੈਨਲਾਂ ਦੇ ਉੱਪਰ ਜਿਹੜਾ ਇਸ ਚੀਜ਼ ਦਾ ਪ੍ਰਚਾਰ ਹੁੰਦਾ ਕਿ ਪਟਾਕੇ ਨਾ ਚਲਾਓ, ਨਾ ਚਲਾਓ, ਨਾ ਚਲਾਓ। ਪਰ ਹੁਣ ਮਸਲਾ ਕੀ ਹੈ ਕਿ ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਕਿ ਪਟਾਕੇ ਨਾ ਚਲਾਓ, ਤੇ ਜੇ ਆਪਾਂ ਪਟਾਕੇ ਬਣਾਉਣੇ ਬੰਦ ਕਰ ਦਈਏ ਤਾਂ ਫਿਰ ਮੈਨੂੰ ਲੱਗਦਾ ਲੋਕਾਂ ਨੂੰ ਸਮਝਾਉਣ ਦੀ ਲੋੜ ਹੀ ਨਹੀਂ ਪੈਣੀ।
ਹੂੰ ਲੋੜ ਹੀ ਨਹੀਂ ਪੈਣੀ, ਬਿਲਕੁਲ।
ਜਿਹੜੀ ਚੀਜ਼ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲਣੀ ਹੋ ਨਹੀਂ, ਜਿਹੜੀ ਚੀਜ਼ ਤੁਹਾਨੂੰ ਬਾਜ਼ਾਰ 'ਚ ਅਵੇਲੇਬਿਲਟੀ ਹੈ ਹੀ ਨਹੀਂ, ਦੇਖੋ ਉਹ ਕੋਈ ਛੋਟਾ ਕੋਈ ਐ ਤਾਂ ਹੈ ਨਹੀਂ।
ਹੂੰ
ਜਿਵੇਂ ਆਪਾਂ ਆਪਾਂ ਅੱਜ ਕੱਲ੍ਹ ਗੱਲ ਕਰਦੇ ਹਾਂ ਕਿ ਦੇਖੋ ਜੀ ਨਸ਼ਾ ਬਹੁਤ ਵਿਕ ਰਿਹਾ ਜੀ, ਚਿੱਟਾ ਬਹੁਤ ਵਿਕ ਰਿਹਾ, ਉਹ ਕੀ ਹੈ ਕਿ ਉਹ ਛੋਟੇ ਮੋਟੇ ਚੀਜ਼ਾਂ ਲੋਕ ਜੇਬ 'ਚ ਪਾਈ ਤੇ ਲੈ ਕੇ ਤੁਰ ਪਿਆ।
ਹੂੰ
ਹੁਣ ਜਿਹੜੇ ਪਟਾਕੇ ਹੈ ਵੱਡੇ ਵੱਡੇ ਟਰੱਕ ਭਰ ਭਰ ਕੇ ਆਉਂਦੇ ਨੇ ਤੇ ਵਿਕ ਰਹੇ ਆ ਦੁਕਾਨਾਂ ਤੇ, ਸ਼ਰੇਆਮ ਜਿਹੜੇ ਹੈਗੇ ਆ ਮੰਜੇ ਲਾ ਕੇ ਵਿਕੇ ਜਾ ਰਹੇ ਆ, ਉਹ ਜਿਹੜੀਆਂ ਸਟਾਲਾਂ ਲੱਗ ਰਹੀਆਂ, ਸਰਕਾਰ ਪਰਮਿਸ਼ਨ ਦੇ ਰਹੀ ਹੈ, ਤੇ ਫਿਰ ਇਹ ਕਹਿ ਰਹੇ ਆ ਕਿ ਤੁਸੀਂ ਚਾਰ ਘੰਟੇ ਉੱਥੇ ਵਜਾ ਸਕਦੇ ਹੋ, ਦੋ ਘੰਟੇ ਇੱਧਰ ਵਜਾ ਸਕਦੇ ਹੋ। ਕੋਈ ਕਹਿੰਦਾ ਜੀ ਤੁਸੀਂ ਫਲਾਣੇ ਗਰਾਊਂਡ 'ਚ ਬੁਲਾ ਸਕਦੇ ਹੋ, ਕੋਈ ਕਹਿੰਦਾ ਤੁਹਾਨੂੰ ਫਲਾਂ ਰੋਡ ਦੇ ਉੱਪਰ ਵਜਾ ਲਓ।
ਹੂੰ
ਤਾਂ ਕੀ ਉਹਨਾਂ ਨੂੰ ਇਹ ਪਲ ਪੁੱਛੇ ਪਹਿਲਾਂ ਤਾਂ ਕਿ ਕੀ ਜੇ ਤੁਸੀਂ ਫਲਾਣੇ ਖੁੱਲੇ ਗਰਾਊਂਡ 'ਚ ਵਜਾਓਗੇ ਤਾਂ ਉਹਦਾ ਪ੍ਰਦੂਸ਼ਣ ਨਹੀਂ ਫੈਲਣਾ?
ਨਹੀਂ ਨਹੀਂ, ਬਿਲਕੁਲ।
ਜੇ ਤੁਸੀਂ ਫਲਾਣੀ ਸੜਕ ਦੇ ਉੱਪਰ ਵਜਾਓਗੇ, ਸੜਕ ਤੁਹਾਨੂੰ ਖੁੱਲੀ ਨਜ਼ਰ ਆ ਰਹੀ ਹੈ ਪਰ ਉਹਦਾ ਪ੍ਰਦੂਸ਼ਣ ਨਹੀਂ ਫੈਲਣਾ।
ਹੂੰ
ਹਾਂ, ਹੁਣ ਗੱਲ ਇਹ ਆ ਗਈ ਕਿ ਜਿਹੜੀ ਚੀਜ਼ ਮੈਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੀ ਚੀਜ਼ ਬਾਜ਼ਾਰ ਦੇ ਵਿੱਚ ਅਵੇਲੇਬਿਲਟੀ ਹੈ ਹੀ ਨਹੀਂ, ਮਿਲਣੀ ਨਹੀਂ, ਤਾਂ ਫਿਰ ਸਾਨੂੰ ਜਾਗਰੂਕਤਾ ਕਰਨੀ ਓ ਨਹੀਂ ਪੈਣੀ, ਕਿਉਂਕਿ ਉਹ ਚੀਜ਼ ਤਾਂ ਹੈ ਨਹੀਂ।
ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਸਰਕਾਰਾਂ ਜਿੰਨਾ ਬਜਟ, ਜਿੰਨਾ ਪੈਸਾ ਜਿੰਨਾ ਸਮਾਂ ਲੋਕਾਂ ਨੂੰ ਜਾਗਰੂਕ ਕਰਨ ਤੇ ਲਾਉਂਦੇ ਆ, ਜੇਕਰ ਉਹਨਾਂ ਤੋਂ ਅੱਧਾ ਜਿੱਥੇ ਪਟਾਕੇ ਬਣਦੇ ਆ ਉੱਥੇ ਹੀ ਲਾ ਦੇਣ, ਠੀਕ, ਤਾਂ ਮੈਨੂੰ ਲੱਗਦਾ ਸਾਰਾ ਕੁਝ ਬੰਦ ਹੀ ਹੋ ਜਾਣਾ।
ਹੂੰ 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 ਤਾਂ ਮੈਨੂੰ ਲੱਗਦਾ ਠੀਕ ਹੈ,
ਆਪਾਂ ਤਾਂ ਕਹਿੰਦੇ ਇਹਨੂੰ ਘਟਾਉਣ ਦੀ ਲੋੜ ਹੈ। ਲੋਕ ਕਹਿੰਦੇ ਨੇ ਵੀ ਘਟਾਓ ਤੇ ਘੱਟ ਆਵਾਜ਼ ਵਾਲੇ ਵਜਾਓ। ਮੈਂ ਕਹਿੰਦਾ ਉਹ ਵੀ ਨਹੀਂ ਮਿਲਣੇ ਤੁਹਾਨੂੰ।
ਹਾਂ
ਤੁਸੀਂ ਤੁਹਾਨੂੰ ਤਾਂ ਇਹ ਚੀਜ਼ਾਂ ਤੁਸੀਂ ਦੇਖਣ ਨੂੰ ਤਰਸੋਗੇ ਵੀ।
ਹਾਂ, ਜਦੋਂ ਫੈਕਟਰੀਆਂ ਤੇ ਸ਼ਿਕੰਜਾ ਕੱਸਤਾ, ਫੈਕਟਰੀਆਂ ਨੇ ਬੰਦ ਕਰਤੇ ਬਣਾਉਣੇ।
ਬਿਲਕੁਲ ਇਹ ਚੀਜ਼ਾਂ ਤੁਹਾਨੂੰ ਆਮ ਕਰਕੇ ਆਪਾਂ ਦੇਖਦੇ ਹਾਂ ਕਿ ਕਿਸੇ ਹੁਣ ਮੰਨ ਲਓ ਕਿ ਲੁਧਿਆਣਾ, ਪਟਿਆਲਾ, ਜਲੰਧਰ ਜਿਹੜੇ ਵੱਡੇ ਸ਼ਹਿਰ ਆ, ਉੱਥੇ ਕਿੰਨੀਆਂ ਕੁ ਫੈਕਟਰੀਆਂ ਇਹਨਾਂ ਦੀਆਂ, ਉੱਥੇ ਕਿੰਨੇ ਕੁ ਬਣਦੇ ਆ, ਕਿਹੜੇ ਪਿੰਡ 'ਚ ਬਣਦੇ ਆ, ਕਿਹੜੇ ਸ਼ਹਿਰ 'ਚ ਬਣਦੇ ਆ?
ਹੂੰ ਬਿਲਕੁਲ। ਹੂੰ
ਕਦੇ ਕਿਸੇ ਨੇ ਫੈਕਟਰੀ ਦੇਖੀ ਹੈ ਵੀ ਫਲਾਣੀ ਜਗ੍ਹਾ ਪਟਾਕੇ ਬਣਦੇ ਆ ਜਾਂ ਫਲਾਣੀ ਜਗ੍ਹਾ ਪਟਾਕੇ ਜਿਹੜੇ ਹੈਗੇ ਉਹ ਫੈਕਟਰੀ ਆ ਬਣਾਉਣ ਵਾਲੀ?
ਨਹੀਂ ਦੇਖੀ। ਹੂੰ
ਇਹ ਜਿਹੜੀਆਂ ਫੈਕਟਰੀਆਂ ਨੇ, ਖਾਸ ਕਰਕੇ ਦਿੱਲੀ ਐਨਸੀਆਰ ਦੇ ਆਸ-ਪਾਸ ਜਿਹੜੀਆਂ ਵੱਡੀਆਂ ਵੱਡੀਆਂ ਜ਼ਿਆਦਾ ਫੈਕਟਰੀਆਂ, ਜਾਂ ਹਰਿਆਣੇ ਜਿਹੜੇ ਦਿੱਲੀ ਵਾਲੇ ਨਾਲ ਲੱਗਦੇ ਇਲਾਕੇ ਆ, ਜਾਂ ਜਿਹੜੇ ਰਾਜਸਥਾਨ ਦੇ ਇਲਾਕੇ ਲੱਗਦੇ ਆ ਨਾਲ, ਉਹਨਾਂ ਥਾਵਾਂ ਦੇ ਉੱਪਰ ਥਾਂ ਜਿਹੜੀ ਫੈਕਟਰੀਆਂ ਵੱਡੀਆਂ, ਉਹਨਾਂ ਨੂੰ ਬੰਦ ਕਰਨ ਦੀ ਲੋੜ ਹੈ।
ਹੂੰ
ਤਾਂ ਜਦੋਂ ਬੰਦ ਹੋ ਗਈ ਤਾਂ ਫਿਰ ਜਿਹੜੀ ਇਹ ਚਲਾਉਣ ਦੀ ਲੋੜ ਨਹੀਂ ਪੈਣੀ। ਹੁਣ ਗੱਲ ਆ ਗਈ ਸਿਹਤ ਦੀ। ਸਿਹਤ ਤੇ ਅਸਰ ਪੈਂਦਾ।
ਹੂੰ
ਆਪਾਂ ਦੇਖਦੇ ਹਾਂ ਕਿ ਜਦੋਂ ਦੀਵਾਲੀ ਨਿਕਲਦੀ ਹੈ, ਦੀਵਾਲੀ ਤੋਂ ਅਗਲੇ ਦਿਨ ਤੁਸੀਂ ਹਸਪਤਾਲਾਂ 'ਚ ਜਾ ਕੇ ਦੇਖਿਆ ਕਦੇ ਕਿਸੇ ਨੇ ਕਿ ਉਹਨਾਂ ਹਸਪਤਾਲਾਂ ਦੇ ਵਿੱਚ ਮਰੀਜ਼ ਕਿੰਨੇ ਪਏ ਆ, ਉਹ ਮਰੀਜ਼ਾਂ 'ਚ ਬੱਚੇ ਕਿੰਨੇ ਆ, ਜਾਂ ਜਿਹੜੇ ਖਾਸ ਕਰਕੇ ਛਾਤੀ ਦੇ ਰੋਗਾਂ ਦੇ ਨਾਲ ਜਿਹੜੇ ਜਿਹੜੇ ਮਾਹਿਰ ਨੇ, ਜਿਹੜੇ ਡਾਕਟਰ, ਉਹਨਾਂ ਕੋਲ ਪੇਸ਼ੈਂਟ ਕਿੰਨੇ ਆ ਰਹੇ ਆ, ਸਾਹ ਦੀ ਪ੍ਰੋਬਲਮ ਆ ਰਹੀ ਹੈ, ਜਿਨ੍ਹਾਂ ਨੂੰ ਸਾਹ, ਦਮਾ ਜਾਂ ਹਾਰਟ ਦੀ ਪ੍ਰੋਬਲਮ ਆ, ਉਹਨਾਂ ਦਾ ਹਾਲ ਕੀ ਹੈ?
ਹਾਂ ਵੀ ਕੀ ਹਾਲ ਹੁੰਦਾ। ਹੂੰ ਹਾਂ ਵੀ ਸਾਹ ਦੀ ਪ੍ਰੋਬਲਮ ਹੁੰਦੀ ਆ।
ਕਦੇ ਉਹਦੇ ਘਰਾਂ 'ਚ ਜਾ ਕੇ ਦੇਖਿਆ? ਖਾਸ ਕਰਕੇ ਇਹਨਾਂ ਪਟਾਕੇ ਬਣਾਉਣ ਵਾਲੇ ਫੈਕਟਰੀਆਂ ਦੇ ਮਾਲਕਾਂ ਨੇ ਪੈਸਾ ਦਿਖ ਰਿਹਾ ਉਹਨਾਂ ਨੂੰ ਕਿ ਹਾਂਜੀ ਠੀਕ ਆ, ਅਸੀਂ ਆ ਦੀਵਾਲੀ ਦੇ ਮਹੀਨੇ ਡੇਢ ਮਹੀਨੇ ਦੇ ਅਰਸੇ ਦੇ ਵਿੱਚ ਹੀ ਕਰੋੜਾਂ ਰੁਪਈਆ ਕਮਾ ਜਾਣਾ, ਪਰ ਉਹਨਾਂ ਨੇ ਕਦੇ ਉਹਨਾਂ ਘਰਾਂ 'ਚ ਜਾ ਕੇ ਦੇਖਿਆ ਵੀ ਉਹਦੇ ਹਾਲਾਤ ਕੀ ਆ ਤੁਹਾਡੇ ਕਰੋੜਾਂ ਰੁਪਏ ਦੇ ਨਾਲ?
ਹੂੰ
ਠੀਕ ਹੈ, ਹੁਣ ਆਪਾਂ ਇੱਕ ਵਾਰ ਡਾਕਟਰ ਸੁਮਿਤ ਸਿੰਘ ਜਿਹੜੇ ਮਹਾਮਾਰੀ ਵਿਸ਼ੇਸ਼ਕ ਨੇ, ਸੋ ਉਹਨਾਂ ਨੇ ਵੀ ਇਸ ਬਾਰੇ ਕੋਈ ਜਿਹੜੀ ਕਿਹਾ ਕਿ ਇਹਨਾਂ ਤੋਂ ਬਿਮਾਰੀ ਕਿੱਦਾਂ ਦੀ ਫੈਲਦੀ ਹੈ, ਸਿਹਤ ਵਿਭਾਗ ਕੀ ਕਰ ਰਿਹਾ, ਠੀਕ ਹੈ, ਉਹਨਾਂ ਨੇ ਥੋੜੀ ਜਾਣਕਾਰੀ ਦਿੱਤੀ।
ਹਾਂ, ਬਚਾਇਆ ਕਿਵੇਂ ਜਾ ਸਕਦਾ।
ਆਪਾਂ ਉਹ ਦੇਖਦੇ ਹਾਂ ਕਿ ਡਾਕਟਰ ਸੁਮਿਤ ਸਿੰਘ।
ਅਹ ਦੇਖੋ, ਜਿਹੜੇ ਅਸਥਮੈਟਿਕਸ ਹੁੰਦੇ ਨੇ, ਜਿਹਨਾਂ ਨੂੰ asthma ਦੀ ਸ਼ਿਕਾਇਤ ਹੈ, ਜਿਨ੍ਹਾਂ ਨੂੰ ਅਜਿਹੇ ਕੋਈ ਅਹ, ਆਪਣਾ ਸਟਿਮੂਲਸ ਦੇ ਨਾਲ ਉਹਨਾਂ ਨੂੰ ਸਾਹ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਜਾਂ ਫਿਰ ਜਿਹੜੇ ਸੀਓਪੀਡੀ ਦੇ ਰੋ- ਰੋਗੀ ਨੇ, ਜਿਨ੍ਹਾਂ ਨੂੰ ਕ੍ਰੋਨਿਕ ਆਬਸਟਰਕਟਿਵ ਪਲਮਨਰੀ ਡਿਜ਼ੀਜ਼ ਕਹਿੰਦੇ ਆ ਕਿ ਅਹ, ਫੇਫੜਿਆਂ ਦੀ ਪੁਰਾਣੀ ਦਿੱਕਤ ਰਹਿੰਦੀ ਹੈ, ਉਹਨਾਂ ਅਹ, ਜਿਹੜੇ ਸਾਹ ਦੇ ਰੋਗੀਆਂ ਨੂੰ ਆਪਣੇ ਇਨਹੇਲਰ ਨਾਲ ਰੱਖਣੇ ਪੈਂਦੇ ਹਨ। ਉਹਨਾਂ ਨੂੰ ਆਪਣੇ ਨਾਲ ਆਪਣੇ ਕੋਲ ਰੱਖਣੇ ਪੈਂਦੇ ਹਨ ਤਾਂ ਕਿ ਉਹਨਾਂ ਨੂੰ ਕਿਤੇ ਰਸਤੇ ਵਿੱਚ ਕਿਧਰੇ ਜਾਂਦੇ ਜਾਂ ਕਿਧਰੇ ਅਚਾਨਕ ਇਨਹੇਲਰ ਦੀ ਲੋੜ ਪੈ ਜਾਵੇ ਤਾਂ ਉਹਨਾਂ ਨੂੰ ਮੌਕੇ ਤੇ ਉਹਨਾਂ ਕੋਲ ਉਪਲਬਧ ਹੋਵੇ। ਦੂਸਰੀ ਚੀਜ਼, ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਦਵਾਈਆਂ ਚੱਲਦੀਆਂ ਹਨ, ਉਹ ਦਵਾਈਆਂ ਆਪਣੇ ਰੈਗੂਲਰ ਲੈਣ। ਹਵਾ ਦੇ ਪ੍ਰਦੂਸ਼ਣ ਦਾ ਵੀ ਫਰਕ ਪੈਂਦਾ ਤੇ ਦੂਸਰਾ ਜਿਹੜਾ ਕਿ ਸਾਊਂਡ pollution, ਜਿਹੜੀ ਸਾਊਂਡ pollution ਦੇ ਨਾਲ ਵੀ ਸਟ੍ਰੈਸ ਲੈਵਲ ਦਾ ਉਹਨਾਂ ਤੇ ਅਸਰ ਪੈਂਦਾ ਤੇ ਉਸ ਦੇ ਨਾਲ ਵੀ ਉਹਨਾਂ ਦਾ ਬੀਪੀ ਦੇ ਵਿੱਚ ਫਰਕ ਪੈਂਦਾ ਤੇ ਉਹਨਾਂ ਨੂੰ ਦਿੱਕਤਾਂ ਵੱਧ ਜਾਂਦੀਆਂ ਹਨ। ਸੋ ਬਜ਼ੁਰਗਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਸੋ ਅਜਿਹੇ ਸਾਰੇ ਮਰੀਜ਼ਾਂ ਨੂੰ ਆਪਣੀਆਂ ਦਵਾਈਆਂ, ਆਪਣੀ ਡਾਕਟਰੀ ਸਲਾਹ ਪ੍ਰਤੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਆਪਣੇ ਜਿਹੜਾ ਐਕਸਪੋਜ਼ਰ ਹੈ ਬੇਲੋੜਾ, ਕੋਈ ਅਗਰ ਕੋਈ ਜ਼ਰੂਰੀ ਨਹੀਂ ਹੈਗਾ, ਤੁਸੀਂ ਅਵੋਇਡ ਕਰ ਸਕਦੇ ਹੋ, ਤਾਂ ਉਹ ਬਾਹਰ ਜਾਣਾ ਅਵੋਇਡ ਕਰੋ ਜਿੰਨਾ ਦਿਨ pollution ਲੈਵਲ ਹਾਈ ਹੈ। ਅੱਜ ਕੱਲ੍ਹ ਨੈਟ ਤੇ ਇਨਫੋਰਮੇਸ਼ਨ ਅਵੇਲੇਬਲ ਆਉਂਦੀ ਹੈ, ਸਾਰੇ ਨਿਊਜ਼ ਚੈਨਲਸ ਵੀ ਚਲਾਉਂਦੇ ਨੇ। ਏਅਰ ਏਅਰ ਕੁਆਲਿਟੀ ਇੰਡੈਕਸ ਦੇ ਜਿਹੜੇ ਇੰਡੀਕੇਟਰਸ ਨੇ ਉਹ ਸ਼ੋਅ ਕੀਤੇ ਜਾਂਦੇ ਨੇ ਕਿ ਇਸ ਟਾਈਮ ਤੇ ਅਲਰਟ ਹੈ ਕਿ ਡੇਂਜਰਸ ਹੈ ਜਾਂ ਫਿਰ ਏਅਰ ਕੁਆਲਿਟੀ ਢਾਈ ਸੌ ਤੋਂ ਵੱਧ ਹੈ, ਤਾਂ ਉਸ ਸਮੇਂ ਬਾਹਰ ਨਾ ਜਾਇਆ ਜਾਵੇ। ਉਹਨਾਂ ਲਈ ਕੁਝ ਸਾਵਧਾਨੀਆਂ ਜ਼ਰੂਰੀ ਹਨ।
ਸੋ ਬਿਲਕੁਲ ਦੇਖੋ, ਆਪਾਂ ਦੇਖਿਆ ਕਿ ਡਾਕਟਰ ਸੁਮੇਧ ਸਿੰਘ ਨੇ ਆਪਾਂ ਨੂੰ ਇਹ ਵੀ ਦੱਸਿਆ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ, ਉਹਨਾਂ ਨੇ ਇਹ ਵੀ ਦੱਸਿਆ ਕਿ ਬਚਾਅ ਕੀ ਹੈ, ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਸਿਹਤ ਵਿਭਾਗ ਕੀ ਕਰ ਰਿਹਾ। ਠੀਕ ਹੈ, ਉਹ ਡਾਕਟਰ ਨੇ, ਉਹ ਆਪਣੇ ਪੱਧਰ ਤੇ ਜਿਵੇਂ ਪ੍ਰਸ਼ਾਸਨ ਜੋ ਸਰਕਾਰ ਨੇ ਕਹਿਣਾ ਉਹ ਉਹਨਾਂ ਦਾ ਫਰਜ਼ ਹੈ, ਪਰ ਪੁਲਿਸ ਕੀ ਕਰ ਰਹੀ ਹੈ?
ਹੂੰ
ਜੇ ਹੁਣ ਇੱਕ ਸੌ ਚੁਤਾਲੀ ਧਾਰਾ ਹੈ, ਅੰਡਰ ਸੈਕਸ਼ਨ ਇੱਕ ਸੌ ਚੁਤਾਲੀ ਸੀਆਰਪੀਸੀ ਦੀ ਹੈ, ਉਹ ਡਿਪਟੀ ਕਮਿਸ਼ਨਰ ਦੇ ਅੰਡਰ ਹੈ, ਕੋਈ ਵੀ ਡਿਪਟੀ ਕਮਿਸ਼ਨਰ ਹੈ ਉਹਦੇ ਅੰਡਰ ਹੈ।
ਹੂੰ ਆਰਡਰ ਦੇ।
ਜੇ ਕੋਈ ਧਰਨੇ ਦੀ ਗੱਲ ਆਉਂਦੀ ਹੈ ਉੱਥੇ ਇੱਕ ਸੌ ਚੁਤਾਲੀ ਲੱਗਦੀ ਆ। ਜਦੋਂ ਮਸ਼ੀਨਾਂ ਕੱਟ ਕਟਾਈ ਵਡਾਈ ਦਾ ਆਉਂਦਾ ਉਸ ਟਾਈਮ ਫਿਰ ਜਿਹੜੀ ਆ ਉਹ ਇੱਕ ਸੌ ਚੁਤਾਲੀ ਲੱਗਦੀ ਹੈ। ਜਦੋਂ ਪਟਾਕਿਆਂ ਦੀ ਗੱਲ ਆ ਜਾਂਦੀ ਹੈ ਉਦੋਂ ਫਿਰ ਇੱਕ ਸੌ ਚੁਤਾਲੀ ਲੱਗਦੀ ਹੈ।
ਹੂੰ
ਤਾਂ ਉਸ ਤੋਂ ਬਾਅਦ ਇੱਕ ਸੌ ਅਠਾਸੀ ਆਉਂਦਾ। ਹੁਣ ਜਿਹੜੀ ਇੱਕ ਸੌ ਚੁਤਾਲੀ ਹੈ ਉਹ ਰੋਕਣ ਲਈ ਹੈ ਤੇ ਜਿਹੜੀ ਇੱਕ ਸੌ ਅਠਾਸੀ ਹੈ ਉਹ ਕਾਰਵਾਈ ਕਰਨ ਲਈ ਹੈ।
ਹਾਂ
ਹੁਣ ਇੱਕ ਸੌ ਅਠਾਸੀ ਦੇ ਤਹਿਤ ਕਿੰਨੇ ਪਰਚੇ ਹੁੰਦੇ ਆ, ਹੁਣ ਤੱਕ ਕਿੰਨੇ ਧਰਨੇ ਹੋਏ, ਧਰਨਿਆਂ ਤੋਂ ਬਾਅਦ ਇੱਕ ਸੌ ਚੁਤਾਲੀ, ਇੱਕ ਸੌ ਅਠਾਸੀ, ਇੱਕ ਸੌ ਚੁਤਾਲੀ ਦੀ ਉਲੰਘਣਾ ਕੀਤੀ ਤੇ ਇੱਕ ਸੌ ਅਠਾਸੀ ਦੇ ਤਹਿਤ ਪਰਚਾ ਹੋ ਗਿਆ।
ਹੂੰ
ਹੁਣ ਤੱਕ ਕਿੰਨੇ ਲੋਕਾਂ ਨੂੰ ਇਹਦੀ ਸਜ਼ਾ ਹੋਈ?
ਪਰ ਪਾਣੀ ਪਰਚੇ ਕਰਕੇ ਵੀ ਕੋਈ ਇਦਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਚੀਜ਼ ਦਾ ਹੱਲ ਵੀ ਹੈ, ਜੇ ਪ੍ਰੋਪਰ ਤਰੀਕੇ ਨਾਲ ਇਹਦਾ ਕੋਈ ਹੱਲ ਹੋਵੇ, ਕਿਉਂਕਿ ਬੇਸ਼ੱਕ pollution ਇੰਨਾ ਫੈਲ ਜਾਂਦਾ, ਉਸ ਤੋਂ ਬਾਅਦ ਸੰਸਥਾਵਾਂ ਦੇ ਆਗੂ ਸਾਹਿਬਾਨ ਆਪਣੇ ਪੱਧਰ ਤੇ ਫਿਰ ਜਾਗਰੂਕ ਕਰਦੇ ਨੇ, ਫਿਰ ਮੁਹਿੰਮ ਚਲਾਈ ਜਾਂਦੀ ਹੈ ਕਿ ਬੂਟੇ ਲਗਾਏ ਜਾਣ, ਵੀ ਵਾਤਾਵਰਨ ਨੂੰ ਸ਼ੁੱਧ ਕੀਤਾ ਜਾਵੇ, ਇਦਾਂ ਦੀ ਫਿਰ ਮੁਹਿੰਮ ਚੱਲਦੀ ਹੈ। ਕਿ ਤੁਹਾਨੂੰ ਲੱਗਦਾ ਨਹੀਂ ਪਹਿਲਾਂ ਹੀ ਕਿਤੇ ਨਾ ਕਿਤੇ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ ਜਾਂ ਫਿਰ ਜਾਗਰੂਕ ਇਸ ਤਰੀਕੇ ਨਾਲ ਕਰੋ ਕਿ ਅੱਗੇ ਜਿਹੜਾ ਇਹ ਲਾਈਨ ਹੀ ਖਤਮ ਹੋ ਜਾਏ?
ਨਹੀਂ, ਮੈਂ ਦੇਖੋ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿੰਨਾ ਜ਼ੋਰ ਸਰਕਾਰਾਂ ਲਾ ਰਹੀਆਂ, ਜਾਗਰੂਕਤਾ ਤੇ ਪੈਸਾ ਖਰਾਬ ਕਰ ਰਹੀ ਹੈ, ਸਮਾਂ ਖਰਾਬ ਸਿਹਤ ਵਿਭਾਗ ਦਾ, ਸਰਕਾਰ ਦਾ, ਪ੍ਰਸ਼ਾਸਨ ਦਾ, ਪੁਲਿਸ ਦਾ, ਆਮ ਲੋਕਾਂ ਦਾ, ਸਮਾਜ ਸੇਵੀ ਜਥੇਬੰਦੀਆਂ ਦੀ ਐਨਰਜੀ, ਤਾਂ ਤੁਸੀਂ ਇੱਧਰ ਆਉਣ ਦੀ ਬਜਾਏ ਤੇ ਜਿੱਧਰ ਫੈਕਟਰੀਆਂ ਸੀ ਉੱਧਰ ਨੂੰ ਹੋ ਜਾਓ।
ਹੂੰ ਹੂੰ ਹੂੰ
ਠੀਕ, ਤੁਸੀਂ ਉੱਧਰ ਨੂੰ ਹੋ ਕੇ ਫੈਕਟਰੀਆਂ ਬੰਦ ਕਰਾ ਦਿਓ। ਸਰਕਾਰ ਲਈ ਕੀ ਹੈ, ਸਰਕਾਰ ਨੇ ਆਰਡਰ ਹੀ ਪਾਸ ਕਰਨਾ ਕਿ ਇਹ ਜਿਹੜੀਆਂ ਬਣਾਉਣ ਵਾਲੀਆਂ ਫੈਕਟਰੀਆਂ ਬੰਦ, ਤੇ ਜਿਹੜੀ ਫੈਕਟਰੀ ਖੁੱਲੇਗੀ ਜਿੱਥੇ ਤੁਸੀਂ ਇੰਨੇ ਲੋਕਾਂ ਤੇ ਇੱਕ ਸੌ ਚੁਤਾਲੀ, ਇੱਕ ਸੌ ਅਠਾਸੀ ਲਾ ਰਹੇ ਹੋ, ਤੇ ਤੁਸੀਂ ਉਹ ਚਾਰ ਦਸ ਜਿਹੜੀਆਂ ਚੰਦ ਫੈਕਟਰੀਆਂ ਨੇ ਉਹਨਾਂ ਦੇ ਮਾਲਕਾਂ ਤੇ ਪਰਚਾ ਕਰੋ ਤੇ ਪਰਚਾ ਕਰਕੇ ਅੰਦਰ ਤੋਰੋ ਉਹਨਾਂ ਨੂੰ।
ਬਿਲਕੁਲ। ਹੂੰ ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਤੁਹਾਡੀਆਂ ਫੈਕਟਰੀਆਂ ਬੰਦ ਹੋਣਗੀਆਂ, ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੀ ਨਹੀਂ ਪੈਣੀ। ਹੁਣ ਜਿਹੜੀ ਤੁਸੀਂ ਬੂਟਿਆਂ ਵਾਲੀ ਹੈ, ਦੇਖੋ ਬੂਟੇ ਲਾਉਣੇ ਚਾਹੀਦੇ ਆ, ਵਾਤਾਵਰਨ ਸ਼ੁੱਧ ਹੋਣਾ ਚਾਹੀਦਾ, ਪਰ ਜਿੱਕ ਥਾਂ ਤੇ ਅਸੀਂ ਵੱਡੇ ਵੱਡੇ ਪਟਾਕੇ ਹੋਰ ਜਿਹੜਾ ਲਾ ਕੇ ਵਾਤਾਵਰਨ ਗੰਧਲਾ ਕਰ ਰਹੇ ਹਾਂ, ਦੂਜੇ ਪਾਸੇ ਬੂਟੇ, ਅੱਜ ਜਿਹੜਾ ਬੂਟਾ ਲੱਗਿਆ ਉਹਨੇ ਕਦੋਂ ਜਿਹੜਾ ਵਾਤਾਵਰਨ ਨੂੰ ਆਉਣਾ, ਐਨੇ ਨੂੰ pollution ਹੋ ਜੀ।
ਕਦੋਂ ਪੂਰਾ ਹੋਣਾ, ਇਹਨਾਂ ਨੂੰ pollution ਫੈਲ ਜਾਣਾ।
ਫਿਰ ਸਰਕਾਰ, ਸਮਾਜ ਸੇਵੀ ਤੇ ਪ੍ਰਸ਼ਾਸਨ ਅੱਜ ਤੋਂ ਤੈਅ ਕਰ ਲੇ, ਅੱਜ ਉਹਨੂੰ ਰਾਤ ਨੂੰ ਪਤਾ ਲੱਗ ਜਾਣਾ ਵੀ ਅੱਜ ਦੋ ਤਿੰਨ ਕੱਲ ਰਾਤ ਚ, ਅੱਜ ਰਾਤ ਜਿਹੜੀ ਲੰਘ ਗਈ ਪੰਜ ਸੱਤ ਦਸ ਦਿਨਾਂ ਚ ਤੇ ਕਿੰਨਾ ਆਵਾਜ਼ਾਂ, ਕਿੰਨੇ ਪ੍ਰਦੂਸ਼ਣ, ਸ਼ੋਰ ਪ੍ਰਦੂਸ਼ਣ ਆ ਤੇ ਕਿੰਨਾ ਵਾਤਾਵਰਨ ਖਰਾਬ ਹੋਇਆ।
ਹੂੰ ਹੂੰ
ਤਿੰਨ ਸੌ ਪੈਂਹਠ ਇੱਕ ਸਾਲ ਚ ਹੁੰਦੇ ਆ ਦਿਨ, ਪੰਜ ਦਿਨ ਖਰਾਬ ਕਰ ਲਓ, ਪੰਦਰਾਂ ਦਿਨ ਲਾ ਲਓ ਤੁਸੀਂ ਆ, ਸਾਢੇ ਤਿੰਨ ਸੌ ਦਿਨ ਅਗਲਾ ਹਲੇ ਸਾਡੇ ਕੋਲ ਬਾਕੀ ਹੈ ਆਉਣ ਵਾਲੀ ਦੀਵਾਲੀ ਦੇ ਲਈ।
ਹੂੰ ਹੂੰ
ਤਾਂ ਹੁਣ ਤੋਂ ਰੋਡ ਮੈਪ ਤੈਅ ਕਰ ਲਓ ਕਿ ਆਉਣ ਵਾਲੇ ਸਾਢੇ ਤਿੰਨ ਸੌ ਜਿਹੜਾ ਦਿਨ ਹੈ ਉਹਦੇ ਤਿੰਨ ਸੌ ਪੰਜਾਹ ਦਿਨਾਂ 'ਚ ਅਸੀਂ ਕੀ ਕਰਨਾ ਹੈ,
ਹਾਂ, ਇੱਕ ਸਾਲ ਚ ਪੂਰਾ ਕਵਰ ਹੋ ਜਾਊਗਾ ਬਿਲਕੁਲ।
ਵੀ ਕੀ ਕਰਨਾ ਹੈ। ਤੇ ਸਾਡੇ ਕੋਲੇ ਅਜੇ ਲੋਕਾਂ ਨੂੰ ਜਾਗਰੂਕ ਕਰਨ ਲਈ ਸਾਢੇ ਤਿੰਨ ਸੌ ਦਿਨ ਪਿਆ।
ਹੂੰ ਹੂੰ
ਹੁਣ ਤੋਂ ਸਰਕਾਰਾਂ ਤੇ ਪ੍ਰਸ਼ਾਸਨ ਤੇ ਸਮਾਜ ਸੇਵੀ ਇਹ ਚੀਜ਼ ਤੈਅ ਕਰ ਲੈਣ, ਰੋਡ ਮੈਪ ਬਣਾ ਲੈਣ ਵੀ ਆਹ ਚੀਜ਼ ਅਸੀਂ ਕਰਨੀ ਹੈ ਤੇ ਦੇਖਾਂ ਭਲਾ ਕਿਉਂ ਨਹੀਂ ਹੁੰਦੇ। ਤਾਂ ਇਸ ਕਰਕੇ ਜਿੰਨੀ ਦੇਰ ਸਰਕਾਰ ਉਹ ਫੈਕਟਰੀਆਂ ਵੱਲ ਨਹੀਂ ਹੁੰਦੀ, ਫੈਕਟਰੀਆਂ ਦੇ ਮਾਲਕਾਂ ਦੇ ਪਰਚਾ ਕਰਕੇ ਉਹਨੂੰ ਅੰਦਰ ਨਹੀਂ ਧੱਕਿਆ ਜਾਂਦਾ, ਉਨੀ ਦੇਰ ਲੋਕ ਨੇ, ਲੋਕਾਂ ਨੂੰ ਤੇ ਜਿਹੜੀ ਚੀਜ਼ ਮਾਰਕੀਟ 'ਚ ਉਹ ਤਾਂ ਲੈਣੀ ਆ, ਠੀਕ ਹੈ, ਲੋਕਾਂ ਦਾ ਜਿਹੜੀ ਮਾਰਕੀਟ ਵਿਕ ਰਹੀ ਉਹ ਤਾਂ ਲੈਣੀ ਹੈ।
ਹੂੰ ਲੈਣੀ ਹੈ ਬਿਲਕੁਲ ਠੀਕ।
ਤੁਸੀਂ ਮਾਰਕੀਟ ਦੇ ਵਿੱਚ ਆਉਣਾ ਬੰਦ ਕਰੋ, ਲੋਕ ਆਪ ਹੀ ਲੈਣਾ ਬੰਦ ਕਰ ਦੇਣਗੇ।
ਹੂੰ ਠੀਕ ਹੈ, ਚਲੋ ਰੁਪਾਣਾ ਜੀ, ਇਹ ਤਾਂ ਆਪਾਂ ਸ਼ਾਇਦ ਲੋਕਾਂ ਨੂੰ ਜਾਗਰੂਕ ਕਰਨ ਦੀ ਜਿਹੜੀ ਹੈ ਬਹੁਤ ਜ਼ਰੂਰਤ ਹੈ। ਜਿਵੇਂ ਤੁਸੀਂ ਕਿਹਾ ਕਿ ਫੈਕਟਰੀ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਸਰਕਾਰਾਂ ਉਸ ਵੱਲ ਮੂਵ ਕਰਨ, ਕਿਉਂਕਿ ਸਰਕਾਰਾਂ ਵੀ ਕਿਤੇ ਨਾ ਕਿਤੇ ਮਜਬੂਰ ਨੇ, ਕਿਉਂਕਿ ਸਰਕਾਰਾਂ ਜਿਹੜੀਆਂ ਫੈਕਟਰੀਆਂ ਦੇ ਸਿਰ ਤੇ ਜਿਹੜਾ ਆਪਣਾ ਆਧਾਰ ਤੇ ਆਧਾਰ ਬਣਾਉਂਦੀਆਂ ਨੇ, ਕਿਉਂਕਿ ਉਹਨਾਂ ਦੇ ਸਿਰ ਤੇ ਜਿਹੜਾ ਸਰਕਾਰਾਂ ਦਾ ਕਾਰੋਬਾਰ ਵੀ ਕਿਤੇ ਨਾ ਕਿਤੇ ਉਹ ਚੱਲਦਾ।
ਹੂੰ।
ਬੇਸ਼ੱਕ ਜੇਕਰ ਇਸ ਦਾ ਕੋਈ ਪ੍ਰੋਪਰ ਹੱਲ ਹੋਵੇਗਾ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ pollution ਤੋਂ ਜਿਹੜਾ ਬਿਲਕੁਲ ਮੁਕਤੀ ਮਿਲ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਇੱਕ ਦੀਵਾਲੀ ਨੂੰ ਲੈ ਕੇ ਜਿਹੜਾ ਸਭ ਤੋਂ ਵੱਡੀ ਜਿਹੜੀ ਹੈ pollution ਦੀ ਸਮੱਸਿਆ ਹੁੰਦੀ ਹੈ ਤੇ ਦੂਜਾ ਜਿਹੜਾ ਕਹਿ ਸਕਦੇ ਹਾਂ ਪਰਾਲੀ ਨੂੰ ਲੈ ਕੇ ਜਿਹੜੀ ਹੈ ਵੱਡੀ ਸਮੱਸਿਆ ਹੁੰਦੀ ਹੈ। ਇਹਨਾਂ ਦੋਨਾਂ ਦੇ ਉੱਪਰ ਜਿਹੜਾ ਸਰਕਾਰਾਂ ਨੂੰ ਕਿਤੇ ਨਾ ਕਿਤੇ ਗੌਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਜੇਕਰ ਇਹ ਹਾਲਾਤ ਰਿਹਾ ਤਾਂ ਸਾਡਾ ਜਿਹੜਾ ਵਾਤਾਵਰਨ ਹੈ ਇਸੇ ਤਰ੍ਹਾਂ ਜਿਹੜਾ ਧੁੰਦਲਾ ਹੁੰਦਾ ਰਹੇਗਾ, ਤਾਂ ਅਸੀਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਜਿਹੜਾ ਸਬਕ ਆ ਉਹ ਸਿਖਾ ਸਕਾਂਗੇ। ਹੁਣ ਉਮੀਦ ਕਰਦਾ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਵਿਸ਼ੇਸ਼ ਜਿਹੜੀ ਹੈ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.